ਅੱਜ ਜਿਹੜੀ ਪੇਸ਼ੀ ਸੀਗੀ, ਉਹ ਗਵਾਹੀ ਤੇ ਪੇਸ਼ੀ ਸੀ, ਜਿਹ 'ਚ ਗੁਰਪ੍ਰੀਤ ਸਿੰਘ ਤੇ ਗੁਰਵਿੰਦਰ ਸਿੰਘ ਗਵਾਹ ਨੂੰ ਜਿਹੜਾ ਹੈਗਾ ਅਦਾਲਤ ਨੇ ਸੰਮਨ ਕੀਤਾ ਹੋਇਆ ਸੀਗਾ, ਪਰ ਉਹ ਆਪਦੇ ਕਿਸੇ ਕਾਰਨ ਕਰਕੇ ਜਿਹੜਾ ਮਾਨਯੋਗ ਅਦਾਲਤ 'ਚ ਬਤੌਰ ਗਵਾਹ ਪੇਸ਼ ਨਹੀਂ ਹੋ ਸਕੇ। ਤੇ ਮਾਨਯੋਗ ਅਦਾਲਤ ਨੇ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵਕੀਲ ਸਾਹਿਬਾਨ ਨੇ ਪ੍ਰੋਸੀਕਿਊਸ਼ਨ ਦੇ, ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਉਹ ਆਪਣੀ ਔਨ ਰਿਸਪੌਂਸਿਬਿਲਿਟੀ ਤੇ ਨੈਕਸਟ ਡੇਟ ਤੇ ਜਿਹੜੇ ਹੈਗੇ ਦੋਨੇ ਗਵਾਹਾਂ ਨੂੰ ਹਾਜ਼ਰ ਅਦਾਲਤ ਪੇਸ਼ ਕਰਨਗੇ। ਤੇ ਨਾਲ ਦੀ ਨਾਲ ਹੀ ਉਹਨਾਂ ਨੇ ਸਰਦਾਰ ਬਲਕੌਰ ਸਿੰਘ ਨੂੰ ਬਤੌਰ ਗਵਾਹ ਇਸ ਕੇਸ 'ਚ ਅੱਜ ਸੰਮਨ ਕੀਤਾ ਹੈਗਾ। ਤੇ ਮਾਨਯੋਗ ਅਦਾਲਤ ਨੇ ਜਿਹੜੀ ਹੈਗੀ ਇਹਦੀ ਛੱਬੀ ਸੱਤ ਦੋ ਹਜ਼ਾਰ ਚੌਵੀ ਤਰੀਕ ਗਵਾਹੀ ਲਈ ਨਿਸ਼ਚਿਤ ਕੀਤੀ ਹੈ। ਤੇ ਮੈਂ ਹੋਰ ਦੱਸਾਂ ਕਿ ਇਹਦੇ ਵਿੱਚ ਇੱਕ ਐਪਲੀਕੇਸ਼ਨ ਵੀ ਪੈਂਡਿੰਗ ਸੀ, ਜਿਸ 'ਚ ਇੱਕ ਸਟੇਟਸ ਰਿਪੋਰਟ ਕਾਲ ਕੀਤੀ ਗਈ ਸੀ, ਉਹਦਾ ਵੀ ਰਿਪਲਾਈ ਮਾਨਯੋਗ ਅਦਾਲਤ ਨੇ ਛੱਬੀ ਸੱਤ ਨੂੰ ਮੰਗਿਆ ਹੈਗਾ। ਤੇ ਜਿਹੜੀ ਦੋਸ਼ੀਆਂ ਦੀ ਹਲੇ ਵੀਸੀ ਰਾਹੀਂ ਪੇਸ਼ੀ ਕੰਟੀਨਿਊ ਚੱਲ ਰਹੀ ਹੈ, ਉਹ ਜਿਵੇਂ ਵੀ ਕੋਈ ਅਪਡੇਸ਼ਨ ਆਉਂਦੀ ਹੈ, ਉਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਦੱਸ ਦਾਂਗੇ ਕਿ ਕਿੰਨੇ ਦੋਸ਼ੀ ਵੀਸੀ ਰਾਹੀਂ ਪੇਸ਼ ਹੋਏ ਜਾਂ ਕੀ ਹੋਇਆ ਹੈਗਾ। ਫਿਲਹਾਲ ਮਾਨਯੋਗ ਅਦਾਲਤ ਨੇ ਜਿਹੜੀ ਛੱਬੀ ਸੱਤ ਦੋ ਹਜ਼ਾਰ ਚੌਵੀ ਪੇਸ਼ੀ ਨਿਸ਼ਚਿਤ ਕੀਤੀ ਗਈ ਹੈ ਗਵਾਹੀ ਲਈ।